ਪਟਿਆਲਾ ਦੇ ਮਥੁਰਾ ਕਲੋਨੀ ਨਜ਼ਦੀਕ ਕਸ਼ੇਵ ਮੰਦਿਰ ਦੇ ਪਿਛਲੇ ਪਾਸੇ ਖੜੇ ਟਰੱਕ ਨੂੰ ਕਿਸੇ ਸ਼ਰਾਰਤੀ ਵਿਅਕਤੀ ਵੱਲੋਂ ਅੱਗ ਲਗਾ ਦਿੱਤੀ ਗਈ। ਟਰੱਕ ਨੂੰ ਅੱਗ ਲੱਗਣ ਨਾਲ ਟਰੱਕ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਟਰੱਕ ਨੂੰ ਜਦੋਂ ਅੱਗ ਲੱਗੀ ਤਾਂ ਮੁਹੱਲਾ ਨਿਵਾਸੀਆਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਮੌਕੇ ਤੇ ਜਾਣਕਾਰੀ ਮਿਲਦਿਆਂ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਜਿਨ੍ਹਾਂ ਨੇ ਅੱਗ ਦੇ ਉੱਪਰ ਕਾਬੂ ਪਾਇਆ। ਇਸ ਮੌਕੇ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਆਗੂ ਨੂੰ ਬੁਝਾਉਣ ਦੇ ਲਈ ਕੁੱਲ ਇੱਕ ਗੱਡੀ ਦਾ ਇਸਤੇਮਾਲ ਹੋਇਆ ਹੈ ਲੇਕਿਨ ਜੋ ਇਲਾਕਾ ਨਿਵਾਸੀਆਂ ਦੱਸਿਆ ਕਿ ਪੁਰਾਣੀ ਰੰਜਿਸ਼ ਤੇ ਚਲਦਿਆਂ ਇਸ ਟਰੱਕ ਨੂੰ ਅੱਗ ਲਗਾਈ ਗਈ ਹੈ ਉੱਥੇ ਹੀ ਦੂਜੇ ਪਾਸੇ ਜਦੋਂ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਜਿਨ੍ਹਾਂ ਨੇ ਮੌਕੇ ਤੇ ਮੌਜੂਦ ਲੋਕਾਂ ਦੇ ਬਿਆਨ ਦਰਜ ਕੀਤੇ ਅਤੇ ਕਿਹਾ ਕਿ ਇਸ ਮਾਮਲੇ ਦੀ ਪੂਰੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ ਹਾਂਜੀ ਭਾਈ ਕੀ ਨਾਮ ਹੈ ਭਾਈ ਮੇਰਾ ਨਾਮ ਮਨਿੰਦਰ ਸਿੰਘ ਹੈ ਜੀ ਮਨਿੰਦਰ ਜੀ ਇਹ ਕਾਰਨ ਕੀ ਹੈ ਅੱਗ ਲੱਗਣ ਦੇ ਕਾਰਨ ਕੀ ਹੈ 850 ਤੇ ਕਾਲ ਆਈ ਸੀਗੀ ਲੋਕੇਸ਼ ਕੁਮਾਰ ਦੇ ਨਾਮ ਤੇ ਮੁਕੇਸ਼ ਕੁਮਾਰ ਦੇ ਨਾਮ ਤੋਂ ਤੇ ਕਹਿੰਦੇ ਇੱਥੇ ਆਪਣਾ ਅੱਗ ਲੱਗੀ ਹੋਈ ਹੈ ਕਿਹੜੀ ਜਗਾਈ ਇਹ ਕਿਹੜੀ ਜਗਾ ਇੱਕ ਇਕਬਾਲੀ ਨੇ ਰਾਜਪੁਰਾ ਇਕਬਾਲੀ ਨੇ ਦੇ ਸਾਹਮਣੇ ਪਤੂਰਾ ਗਲੋਨੀ ਮੰਦਰ ਦੇ ਮੰਦਰ ਦੇ ਨਾਲ ਮੰਦਰ ਦੇ ਨਾਲ ਹਾਂਜੀ ਹਾਂਜੀ ਮੰਦਰ ਦੇ ਨਾਲ ਸਾਨੂੰ ਸੂਚਨਾ ਮਿਲੀ ਸੀ ਜਦੋਂ ਮਿਲੀ ਅਸੀਂ ਨਾਲ ਦੇ ਨਾਲ ਗੱਡੀ ਨਾਲ ਦੇ ਨਾਲ ਅਸੀਂ ਗੱਡੀ ਕੱਢਤੀ ਤੇ ਇੱਥੇ ਆ ਗਏ ਤੇ ਆਂਦੇ ਸਾਰ ਅਸੀਂ ਦੇਖਿਆ ਤੇ ਟਰੱਕ ਨੂੰ ਅੱਗ ਲੱਗੀ ਹੋਈ ਸੀਗੀ ਅੱਗ ਕਾਫੀ ਸੀਗੀ ਜੀ ਤੇ ਅਸੀਂ ਨਾਲ ਆਪਣੀ ਗੱਡੀ ਲਾਈ ਫਾਇਰ ਬ੍ਰਿਗੇਡ ਦੀ ਗੱਡੀ ਲਾ ਕੇ ਨਾਲ ਦੀ ਨਾਲ ਅਸੀਂ ਅੱਗ ਨੂੰ ਕੰਟਰੋਲ ਕਰਿਆ ਜੀ ਤੇ ਅੱਗ ਬਹੁਤ ਜ਼ਿਆਦਾ ਸੀਗੀ ਕੰਟਰੋਲ ਕਰਕੇ ਇਹ ਟਰੱਕ ਨੂੰ ਅੱਗ ਲੱਗੀ ਹੋਈ ਸੀ ਬਾਈ ਜੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ ਮੰਦਿਓ ਕਾਰਨ ਕੀ ਮੰਦਿਓ ਅੱਗ ਲੱਗਣ ਦਾ ਜਿਵੇਂ ਇਹ 10 ਨੇ ਇੱਥੇ ਬੰਦੇ 10 ਨੇ ਜਿਵੇਂ ਕਹਿੰਦੇ ਕੋਈ ਰੰਜਿਸ਼ ਹੋਵੇ ਜਿਵੇਂ ਕੋਈ ਅੱਗ ਲਾ ਕੇ ਗਿਆ ਅੱਗ ਲਾ ਕੇ ਭੱਜਿਆ ਥੇ ਤੁਸੀਂ ਕੀ ਦੇਖਿਆ ਆਕੇ ਹਾਂਜੀ ਤੁਸੀਂ ਕੀ ਦੇਖਿਆ ਆਕੇ ਅਸੀਂ ਤਾਂ ਅੱਗ ਹੀ ਲੱਗੀ ਹੋਈ ਸੀ ਬਾਈ ਟਰੱਕ ਨੂੰ ਸਿਰਫ ਕਿੰਨਾ ਟੱਲਿਆ ਕੀ ਹੈ ਆ ਟਰੱਕ ਕਿਸ ਪੈ ਗਿਆ ਇਹ ਟਰੱਕ ਹੈ ਜੀ ਆਪਣਾ ਟਰੱਕ ਹੈ ਜੀ ਛੋੜਾ ਹੁੰਦਾ ਜਿਹੜਾ ਛੋੜਾ ਹੁੰਦਾ ਜਿਹੜਾ ਉਹ ਟਰੱਕ ਹੈ ਜੀ ਹਾਂਜੀ ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਾਈ ਜੀ ਕਿੰਨੀ ਗੱਡੀਆਂ ਲੱਗੀਆਂ ਫਾਇਰ ਵਿਗੇਟ ਦੀਆਂ ਅੱਗ ਬੁਝਾਂਚ ਇੱਕ ਗੱਡੀ ਲੱਗ ਗਈ ਜੀ ਨੁਕਸਾਨ ਕਿੰਨਾ ਦਾ ਮੰਨਦੇ ਹੋ ਕੋਈ ਜਾਂਚ ਵੀ ਚਾਇਆ ਨੁਕਸਾਨ ਕਿੰਨਾ ਦਾ ਨੁਕਸਾਨ ਇਤਾਂ ਹੀ ਹੁਣ ਦੇਖੋ ਸਾਰੀ ਗੱਡੀ ਚੜ ਗਈ ਨੁਕਸਾਨ ਉਹਨੇ ਤਾਂ ਸਾਨੂੰ ਪਤਾ ਨਹੀਂ ਕਿੰਨਾ ਨੁਕਸਾਨ ਹੋਇਆ ਸਾਰੀ ਗੱਡੀ ਚਲ ਗਈ ਪਰ ਗੱਡੀ ਸਾਰੀ ਚਲ ਗਈ ਬਸ ਠੀਕ ਹੈ ਠੀਕ ਹੈ ਕਿਸ ਮੈਂ ਪੀਸੀਆ ਤੇ ਹੋ ਜੀ ਸਰ ਭਾਜੀ ਤੁਹਾਨੂੰ ਕਿੰਨੇ ਵਜੇ ਇਤਲਾ ਮਿਲਦੀ ਸੀ 9:22 ਤੇ ਮਿਲੀ ਜੀ 9:22 ਤੇ ਤੁਸੀਂ ਕਿੰਨੇ ਵਜੇ ਆਏ ਹੋ ਸਾਨੂੰ 10 ਮਿੰਟ ਚੋਕ 10 ਮਿੰਟ ਤੇ ਲੇਕਿਨ ਮਹਿਲਾਵਲੋਨਾ ਜਿਹੜੇ ਟਿੱਪਰ ਦੇ ਮਾਲਕ ਹੈ ਉਹਨਾਂ ਦੇ ਵੀ ਇਲਜ਼ਾਮ ਲਾਇਆ ਗਿਆ ਕਿ ਮੈਂ ਪੀਸੀਆ ਨੂੰ 8:30 ਵਜੇ ਦੇਰ ਕਰੀਬ ਮੈਂ ਫੋਨ ਕੀਤਾ ਮੇਰੇ ਜਦੋਂ ਫੋਨ ਲੇ ਕੇ ਸਾਡੇ ਨਹੀਂ ਕਾਲ ਆਈ ਜੀ ਆਪਣਾ ਮੇਰੇ ਕੋਲ ਇੱਕ ਸਮੁੰਸੀ ਦਾ ਫੋਨ ਆਇਆ ਸੀ ਕਤਵਾਰੀ ਮੁੰਸੀ ਦਾ ਮੋਬਾਈਲ ਤੇ ਤੇ ਮੈਂ 9 ਕੋ 10 15 10 ਮਿੰਟ ਕਿ ਭੋਜ ਕੇ ਸੀ ਕੀ ਲੱਗਦਾ ਸਰ ਕੀ ਕਾਰਨ ਤੁਸੀਂ ਆਏ ਹੋ ਮੋਕੇ ਤੇ ਮੈਨੂੰ ਵੀ ਉਸ ਤੋਂ ਦੱਸ ਸਕਦੇ ਹੈ ਕਾਰਨ ਤਾਂ ਡਿਊਟੀ ਉਸ ਤੋਂ ਦੱਸ ਨਹੀਂ ਤੁਸੀਂ ਪੀਸੀਆਰ ਹੋ ਸਰ ਮਾਕੇ ਤੇ ਇਹਦਾ ਇਨਵੈਸਟੀਗੇਸ਼ਨ ਹੋਏਗਾ ਫਿਰ ਇਹਦਾ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕਿ ਹਾਂ ਜੋ ਕਾਰਵਾਈ ਹੋਏਗੀ